ਇਹਨਾਂ ਅਣਪਛਾਤੇ ਚੋਰਾਂ ਦੇ ਹੌਸਲੇ ਵੇਖ ਲਓ ਕਿਸ ਕਦਰ ਬੁਲੰਦ ਨੇ ਕਿ ਸਮਰਾਲਾ ਸ਼ਹਿਰ ਦੇ ਵਿੱਚ ਤਾਂ ਇਹਨਾਂ ਦੇ ਵਿੱਚ ਕੋਈ ਖੌਫ ਹੀ ਨਹੀਂ ਰਹਿ ਗਿਆ। ਮੋਟਰਸਾਈਕਲ ਚੋਰੀ ਕਰਨ ਵਾਲੇ ਅਣਪਛਾਤੇ ਚੋਰਾਂ ਨੇ ਇੱਥੇ ਆਤੰਕ ਮਚਾਇਆ ਹੋਇਆ। ਇੱਕ ਹਫ਼ਤੇ ਦੇ ਵਿੱਚ ਤਿੰਨ ਮੋਟਰਸਾਈਕਲ ਤੇ ਇੱਕ ਗੱਡੀ ਚੋਰੀ ਹੋ ਚੁੱਕੀ ਹੈ ਤੇ ਅਜੇ ਤੱਕ ਪੁਲਿਸ ਦੇ ਹੱਥ ਖਾਲੀ ਨੇ। ਤਾਂ ਸਮਰਾਲਾ ਸ਼ਹਿਰ ਤੇ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਦਹਿਸ਼ਤ ਬਣੀ ਹੋਈ ਹੈ। ਅਣਪਛਾਤੇ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਉਹਨਾਂ ਦੇ ਵੱਲੋਂ ਸਮਰਾਲਾ ਦੇ ਮੇਨ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਦਫ਼ਤਰ ਤੋਂ ਮਹਿਜ਼ 50 ਗਜ਼ ਦੀ ਦੂਰੀ ਤੇ ਵੀ ਇੱਕ ਮੋਟਰਸਾਈਕਲ ਚੋਰੀ ਕਰ ਲਿਆ ਗਿਆ। ਇੰਜ ਜਾਪ ਰਿਹਾ ਕਿ ਚੋਰ ਤਾਂ ਸਮਰਾਲਾ ਪੁਲਿਸ ਨੂੰ ਟਿੱਚ ਜਾਣਦੇ ਨੇ, ਪਰ ਉਧਰ ਲੋਕ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ, ਜਿੱਥੇ ਆਏ ਦਿਨ ਬਾਹਰ ਖੜੇ ਵਾਹਨ ਚੋਰੀ ਹੋ ਰਹੇ ਨੇ ਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਤੇ ਉਧਰ ਪੁਲਿਸ ਦੇ ਹੱਥ ਅਜੇ ਤੱਕ ਖਾਲੀ ਨੇ।
ਕੀ ਨਾਂ ਜੀ?
ਗੁਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ?
ਬਾਲਿਓ ਜੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਘਟਨਾ ਸਰ, ਸਾਡੇ ਦੋ ਮੋਟਰਾਂ ਦੀ ਚੋਰੀ ਹੋ ਗਈ ਜੀ। ਇੱਕ ਪਲੈਟੀਨਾ ਸੀ ਅਤੇ ਇੱਕ ਸਪਲੈਂਡਰ। ਪਲੈਟੀਨਾ ਮੇਰਾ ਮੋਟਰਸਾਈਕਲ ਸੀ ਅਤੇ ਸਪਲੈਂਡਰ ਮੇਰੇ ਬ੍ਰਦਰ ਦਾ ਸੀਗਾ ਅਤੇ ਦੋਨੋਂ ਮੋਟਰਸਾਈਕਲਾਂ 'ਤੇ ਅਸੀਂ ਕੰਮਾਂ ਕਾਰਾਂ 'ਤੇ ਆਉਂਦੇ ਸੀ, ਜਾਂਦੇ ਸੀਗੇ ਸਰ। ਘਰ ਉਹਨਾਂ ਦੇ ਸਿਰ 'ਤੇ ਹੀ ਚੱਲਦਾ ਸੀ। ਤਨਖਾਹਾਂ ਘੱਟ ਨੇ, ਗਰੀਬ ਬੰਦੇ ਆ। ਮਹਾਰਾਜ ਪੁਲਿਸ ਸਰਪੰਚ ਨੂੰ ਫੋਨ ਕਰਿਆ ਸੀ ਅਤੇ ਸਰਪੰਚ ਨਾਲ ਅਸੀਂ ਥਾਣੇ ਗਏ, ਰਿਪੋਰਟ ਲਿਖਾਈ ਅਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਸਰ।
ਇਹ ਕਿੱਧਰ ਦੀ ਘਟਨਾ ਹੈ?
ਇਹ ਸਰ ਵੀਰਵਾਰ ਵਾਲੇ ਦਿਨ ਦੀ ਘਟਨਾ ਜੀ।
ਇਹ ਫਿਰ ਰਿਪੋਰਟ ਕਿੱਦਾਂ ਲਿਖਾਈ ਸੀ?
ਸ਼ੁੱਕਰਵਾਰ ਵਾਲੇ ਦਿਨ ਸਵੇਰੇ ਲਿਖਾ ਕੇ ਆਏ ਸੀਗੇ ਜੀ।
ਤੇ ਪੁਲਿਸ ਆਈ ਨਹੀਂ ਹਾਲੇ ਤੱਕ?
ਨਹੀਂ ਸਰ, ਆਈ ਨਹੀਂ ਹੈਗੀ ਜੀ।
ਤੇ ਕੀ ਕਿਹਾ ਗਿਆ ਪੁਲਿਸ ਵੱਲੋਂ?
ਪੁਲਿਸ ਵੱਲੋਂ ਇਹੀ ਕਿਹਾ ਗਿਆ, ਕਹਿੰਦੇ ਵੀ ਕੈਮਰੇ ਚੈੱਕ ਕਰੋ ਤੁਸੀਂ ਜਾ ਕੇ। ਸਰ, ਸਾਨੂੰ ਕੋਈ ਕੈਮਰੇ ਚੈੱਕ ਕਰਾ ਨਹੀਂ ਰਿਹਾ ਹੈਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੀ ਕਰਦੇ ਆ, ਸਾਡੇ ਜਲਦ ਤੋਂ ਜਲਦ ਸਾਨੂੰ ਸਾਡੇ ਮੋਟਰਸਾਈਕਲ ਮਿਲ ਜਾਣ। ਅਸੀਂ ਗਰੀਬ ਬੰਦੇ ਆ ਸਰ, ਸਾਤੋਂ ਲੈ ਵੀ ਨਹੀਂ ਹੋਣੇ ਹੈਗੇ ਅਸੀਂ।
ਦੁਬਾਰਾ ਗਏ ਸੀ ਥਾਣੇ?
ਦੁਬਾਰਾ ਨਹੀਂ ਸਰ ਥਾਣੇ ਗਏ ਹੈਗੇ। ਫੋਨ ਆਏ ਸੀਗੇ ਕੱਲ੍ਹ, ਸਰ ਦਾ ਫੋਨ ਆਇਆ ਸੀਗਾ ਅਤੇ ਉਹ ਕਹਿੰਦੇ ਵੀ ਅਸੀਂ ਆ ਰਹੇ ਹਾਂ ਅਤੇ ਮੁੜ ਕੇ ਸਰ ਵੀ ਨਹੀਂ ਆਏ ਹੈਗੇ।
ਕੀ ਨਾਮ ਹੈ?
ਦੀਪਕ ਹੈ ਜੀ।
ਕਿਹੜਾ ਪਿੰਡ?
ਬਾਲੇ ਜੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਸਾਡੇ ਮੋਟਰਸਾਈਕਲ ਚੋਰੀ ਹੋ ਗਿਆ ਜੀ ਤੇ ਆਪਣੇ 21 ਤਰੀਕ ਨੂੰ ਜੀ।
ਕਿੱਧਰ? ਕਿਹੜਾ ਮੋਟਰਸਾਈਕਲ ਤੁਹਾਡਾ?
ਮੇਰਾ ਸਪਲੈਂਡਰ ਮੋਟਰਸਾਈਕਲ ਸੀਗਾ ਜੀ।
ਕਿਹੜਾ ਮਾਡਲ ਸੀ?
ਮਾਡਲ 2022 ਸੀਗਾ ਜੀ।
ਇਹਦੀ ਕੰਪਲੇਂਟ ਲਿਖਾਈ ਪੁਲਿਸ ਨੂੰ?
ਕਰਵਾਈ ਸੀਗੀ, ਕੋਈ ਕਾਰਵਾਈ ਨਹੀਂ ਹੋਈ ਜੀ।
ਪੁਲਿਸ ਆਈ ਨਹੀਂ?
ਨਹੀਂ ਆਈ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਹੋ ਘਟਨਾ ਲੈ ਕੇ?
ਅਸੀਂ ਆਹੀ ਕਹਿੰਦੇ ਚਲੋ ਸਾਨੂੰ ਇਨਸਾਫ ਮਿਲੇ, ਸਾਨੂੰ ਸਾਡਾ ਮੋਟਰਸਾਈਕਲ ਮਿਲ ਜਾਵੇ ਜੀ। ਤੇ ਸਰਪੰਚ ਵੱਲੋਂ ਵੀ ਅਸੀਂ ਦੱਸਿਆ ਜੀ ਸਰਪੰਚ ਨੂੰ ਵੀ, ਸਰਪੰਚ ਨੇ ਵੀ ਸਾਡੇ ਕੋਈ ਕਾਰਵਾਈ ਨਹੀਂ ਕਰੀ, ਨਾ ਸਰਪੰਚ ਘਰੇ ਆ ਕੇ ਗਏ ਸਾਡੇ ਕੋਲ। ਤੇ ਕੈਮਰੇ ਬੋਲਣ ਲਈ ਸਾਨੂੰ ਪੁਲਿਸ ਨੇ ਕਿਹਾ ਸੀਗਾ ਸਰ, ਪੁਲਿਸ ਨੇ ਸਾਨੂੰ ਆਪ ਕਿਹਾ ਕਿ ਸਾਨੂੰ ਕਹਿੰਦੇ ਪਿੰਡ ਦੇ ਸਰਪੰਚ ਨੂੰ ਲੈ ਕੇ ਜਾਇਓ ਨਾਲ, ਤੇ ਸਰਪੰਚ ਸਾਡੇ ਨਾਲ ਕੋਈ ਪੰਚ ਨਾਲ ਕੋਈ ਸਰਪੰਚ ਆ ਕੇ ਸਾਡੇ ਨਾਲ ਖੜਾ ਨਹੀਂ ਹੈਗਾ।
ਇਹ ਪੁਲਿਸ ਹਾਲੇ ਤੱਕ ਘਰੇ ਆਈ ਜੀ?
ਪੁਲਿਸ ਵੀ ਨਹੀਂ ਘਰੇ ਆਈ ਹੈਗੀ।
ਇਹ ਜੀ ਤੁਸੀਂ ਮੋਟਰਸਾਈਕਲ ਨਕਦ ਲਿੱਤਾ ਸੀ ਕਿਸ਼ਤਾਂ ਤੇ?
ਮੈਂ ਕਿਸ਼ਤਾਂ ਦੇ ਮੋਟਰਸਾਈਕਲ ਲੱਤਾ ਸੀਗਾ ਜੀ, ਹਾਲੇ ਤਾਂ ਕੋਈ ਕਿਸ਼ਤਾਂ ਵੀ ਚੱਲ ਰਹੀਆਂ ਨੇ ਜੀ ਉਹਦੀਆਂ।
ਕੰਮ ਕੀ ਕਰਦੇ ਹੋ?
ਕੰਮ ਮੈਂ ਫੈਕਟਰੀ ਲੱਗਿਆ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਕਰਨਜੋਤ ਸਿੰਘ ਜੀ, ਮੈਂ ਸਮਰਾਲਾ ਦਾ ਰਹਿਣ ਵਾਲਾ ਹਾਂ ਅਤੇ ਮੇਰੀ ਰਿਹਾਇਸ਼ ਕਮਲ ਕਲੋਨੀ ਸਮਰਾਲਾ ਵਿੱਚ ਹੈ। ਅਤੇ ਤਕਰੀਬਨ 20 ਤਰੀਕ ਦੀ ਗੱਲ ਹੈ, ਸਾਡੇ ਘਰ ਦੇ ਬਾਹਰੋਂ ਦੁਪਹਿਰੇ ਦਿਨ ਦਿਹਾੜੇ 1 ਵਜੇ ਸਾਡੀ ਗੱਡੀ ਚੋਰੀ ਹੋ ਗਈ ਹੈ, ਜਿਹੜੀ ਕਿ ਅਸੀਂ ਮੇਰੇ ਡੈਡੀ ਜੀ ਨੇ ਮਿਹਨਤ ਦੀ ਕਮਾਈ ਨਾਲ ਆਪਣੀ ਫੈਮਿਲੀ ਵਾਸਤੇ ਲਿੱਤੀ ਸੀਗੀ। ਅਤੇ ਇਹ ਚੋਰੀ ਦੁਪਹਿਰੇ 1 ਵਜੇ 1:13 ਤੋਂ ਲੈ ਕੇ 1:26 ਦੇ ਵਿੱਚ ਹੋਈ ਆ, ਜਿਹੜੀ ਕਿ ਅਸੀਂ ਆਪਣੇ ਘਰ ਦੇ ਨੇੜਲੇ ਸਿਕਿਉਰਿਟੀ ਕੈਮਰਿਆਂ ਤੋਂ ਦੇਖਿਆ, ਬਟ ਸਾਨੂੰ ਚੋਰਾਂ ਦਾ ਕੋਈ ਚਿਹਰਾ ਵਗੈਰਾ ਕੁਛ ਪਤਾ ਨਹੀਂ ਲੱਗਿਆ। ਬਟ ਅਸੀਂ ਪਿਛਲੇ ਮਹੀਨੇ ਹੀ ਗੱਡੀ ਦੇ ਸਾਰੇ ਸੈਂਟਰ ਲੋਕ, ਸਾਰੀ ਕੀ, ਸਾਰਾ ਕੁਛ ਲਗਵਾਇਆ ਹੈ ਅਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਗੱਡੀ ਨੂੰ ਲੱਭਣ ਵਿੱਚ ਹੈਲਪ ਕੀਤੀ ਜਾਵੇ। ਅਤੇ ਅਸੀਂ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਚੋਰੀਆਂ ਵੱਧ ਰਹੀਆਂ ਨੇ ਅਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਪੁਲਿਸ ਨੇ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਤਾਂ ਉਸੇ ਤਰ੍ਹਾਂ ਇਹ ਚੋਰਾਂ ਨੂੰ ਫੜਨ ਪਿੱਛੇ ਵੀ ਮੁਹਿੰਮ ਲਗਾਈ ਜਾਵੇ, ਤਾਂ ਕਿ ਲੋਕ ਸਾਰੇ ਸਿਕਿਉਰ ਫੀਲ ਕਰਨ ਅਤੇ ਆਪਣੀ ਚੀਜ਼ਾਂ ਨੂੰ ਜੋ ਵੀ ਉਹ ਮਿਹਨਤ ਦੀ ਕਮਾਈ 'ਤੇ ਲੈਂਦੇ ਹਨ ਅਤੇ ਉਸਦਾ ਮੁੱਲ ਮਾਣ ਸਕਣ।
ਕਿਹੜੀ ਗੱਡੀ ਸੀ ਤੁਹਾਡੀ ਜੀ ਇਹ? ਕਿੰਨਾ ਮਾਡਲ ਸੀ?
ਸਾਡੀ ਗੱਡੀ 2002 ਮਾਡਲ ਸੀਗੀ, ਜਿੰਨ ਸੀਗੀ ਚਿੱਟੇ ਰੰਗ ਦੀ, ਜਿਸ ਦਾ ਨੰਬਰ PB 13H 7983 ਸੀਗਾ, ਜਿਹੜੀ ਕਿ ਪਿਛਲੇ 20 ਤਰੀਕ ਨੂੰ ਚੱਕੀ ਗਈ ਹੈ।
ਹੋਰ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਜਿਸ ਤਰ੍ਹਾਂ ਸਮਰਾਲੇ ਸ਼ਹਿਰ ਦੇ ਵਿੱਚ ਚੋਰੀਆਂ ਵੱਧ ਰਹੀਆਂ ਹਨ, ਤੁਸੀਂ ਇਹਨਾਂ ਚੋਰਾਂ 'ਤੇ ਉਹ ਲਾਓ, ਰੋਕ ਲਗਾਓ ਅਤੇ ਇਹਨਾਂ ਨੂੰ ਫੜਨ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਹੈ ਤੁਹਾਨੂੰ।
ਸਮਰਾਲਾ ਦੇ ਵਿੱਚ ਇੱਕ ਹਫਤੇ 'ਚ ਤਿੰਨ ਮੋਟਰਸਾਈਕਲ ਅਤੇ ਕਾਰ ਚੋਰੀ ਹੋਈ ਹੈ।
ਜੀ।
ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਦੇ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ।
ਜੀ, ਮੈਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਵਹੀਕਲ ਦੀ ਆਪ ਜ਼ਿੰਮੇਵਾਰੀ ਰੱਖਣੀ ਇਹਨਾਂ ਦਾ ਪਹਿਲੀ ਕਦਮ ਹੀ ਆ। ਤੇ ਜਿਸ ਹਿਸਾਬ ਨਾਲ ਇਹਨਾਂ ਨੇ ਦੋ ਮੋਟਰਸਾਈਕਲ ਬਹਿਲੋਂ ਪਿੰਡ ਤੋਂ ਚੋਰੀ ਹੋਏ ਨੇ, ਦੋ ਹੀ ਸਕੇ ਭਰਾਵਾਂ ਦੇ ਜੀ, ਉਹਨਾਂ ਨੇ ਬੜਾ ਈਜੀ ਰਸਤੇ ਦੇ ਵਿੱਚ ਹੀ ਖੜੇ ਕਰੇ ਹੋਏ ਸੀ ਤੇ ਉਹਦੀ ਰਜਿਸਟ੍ਰੇਸ਼ਨ ਕਰਤੀ ਹੈ। ਅਸੀਂ ਜਲਦੀ ਮਤਲਬ ਪਕੜ ਕਰਾਂਗੇ ਇਹਨਾਂ ਦੇ ਦੋਸ਼ੀਆਂ ਦੀ। ਇਸ ਤੋਂ ਇਲਾਵਾ ਅਸੀਂ ਇੱਕ ਬੰਦਾ ਗ੍ਰਿਫਤਾਰ ਵੀ ਕਰਿਆ ਸਮੇਤ ਮੋਟਰਸਾਈਕਲ ਚੋਰੀ ਦੇ, ਤੇ ਇੱਕ ਇਥੋਂ ਬਾਜ਼ਾਰ ਚੋਂ ਹੋਇਆ ਜੀ, ਅਸੀਂ ਉਹਦੀ ਵੀ ਜਲਦੀ ਤੋਂ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਆਈ ਹੈ ਸਾਹਮਣੇ?
ਜੀ, ਆਈ ਆ ਜੀ, ਉਹ ਅਸੀਂ ਸੀਸੀ ਰਿਪੋਰਟ ਖੰਗਾਲ ਰਹੇ ਹਾਂ ਜੀ, ਵੇਖ ਰਹੇ ਹਾਂ। ਹਾਂਜੀ।